ਹੈ ਹੀ ਨਹੀਂ, ਸੁਣਾਈ ਨਹੀਂ ਆਪਣੇ ਗਰੀਬਾਂ ਦੀ।
ਹੈ ਹੀ ਨਹੀਂ ਕਿਸੇ ਦੀ।
ਤੁਸੀਂ ਐਂ ਕਰੋ, ਮੇਰੀ ਗੱਲ ਸੁਣੋ, ਵਿਹਲੇ ਟਾਈਮ ਆ ਕੇ ਨਾ ਜਿੰਨੇ ਵੀ ਇੱਥੇ ਮਕਾਨ ਹੈਗੇ ਆਪਣੇ ਭਾਈਚਾਰੇ ਦੇ ਲੋਕ ਵਿਚਾਰੇ ਰਹਿ ਰਹੇ ਆ, ਕਿਉਂਕਿ ਸਰਕਾਰ ਨੇ ਮਾਂ ਜਿਹੜੀ ਹੁੰਦੀ ਹੈ ਜੀ, ਉਹ ਜਦੋਂ ਮੁੰਡਾ ਰੋਂਦਾ ਨਾ, ਉਹ ਫਿਰ ਦੁੱਧ ਦਿੰਦੀ ਹੁੰਦੀ ਹੈ।
ਸਹੀ ਆ।
ਸਹੀ ਗੱਲ ਹੈ, ਗਲਤ ਹੈ ਮੇਰੀ? ਠੀਕ ਹੈ, ਸਰਕਾਰ ਤਾਂ ਬੋਲੀ ਹੈਗੀ ਏ। ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਆਪਣੇ ਲੋਕਾਂ ਨੇ ਬਣਾਈ ਸੀ ਸਰਕਾਰ, ਪਰ ਕੀ ਹੋਇਆ ਕਿ ਉਲਟ ਗੰਗਾ ਪੈ ਗਈ। ਉਲਟ ਗੰਗਾ ਕਿਵੇਂ ਵਰ ਗਈ? ਕਿਉਂਕਿ ਆਪਣੇ ਲੋਕਾਂ ਨੇ ਬਣਾ ਦਿੱਤੀ ਵੀ ਸਰਕਾਰ ਆਊਗੀ, ਆਪਣੇ ਲਈ ਆਊਗੀ, ਚੰਗਾ ਕਰੂਗੀ, ਚੰਗਾ ਕਰੂਗੀ, ਪਰ ਇਹਨਾਂ ਨੇ ਨਾ ਤਾਂ ਮੁਲਾਜ਼ਮਾਂ ਲਈ ਕੁਝ ਕੀਤਾ, ਨਾ ਆਪਣੇ ਸਮਾਜ ਲਈ ਕੁਝ ਕੀਤਾ। ਇਹ ਤੇ ਬੈਕਗ੍ਰਾਉਂਡ ਤੇ ਪੰਜਾਬ ਜਾ ਰਿਹਾ ਹੈਗਾ। ਚੰਗੇ ਬੰਦਿਆਂ ਦੀ ਲੋੜ ਹੈਗੀ ਹੈ, ਜਿਵੇਂ ਯੂਥ, ਤੁਸੀਂ ਨੌਜਵਾਨ ਮੁੰਡੇ ਹੈਗੇ ਹੋ, ਠੀਕ ਹੈ, ਥੋੜਾ ਜਿਹਾ ਬਾਬਾ ਸਾਹਿਬ ਨੂੰ ਪੜ੍ਹੋ ਔਰ ਹੱਕ ਲੈਣੇ ਸਿੱਖੋ ਤੇ ਦਵਾਓ ਅਧਿਕਾਰ ਜਿਹੜੇ ਹੈਗੇ ਆ, ਕਿਉਂਕਿ ਆਪਣੇ ਲੋਕ ਵਿਚਾਰੇ ਮਜ਼ਦੂਰੀ ਕਰਨ ਵਾਲੇ ਤੜਕੇ ਤੋਂ ਲੈ ਕੇ ਸ਼ਾਮ ਤੱਕ ਮਜ਼ਦੂਰੀ ਕਰਦੇ ਆ। ਸ਼ਾਮ ਨੂੰ ਉਹਨਾਂ ਦੀ ਮੱਤ ਵੱਜੀ ਹੁੰਦੀ ਹੈ, ਘਰੇ ਸਮਾਨ ਨਹੀਂ ਹੁੰਦਾ, ਖੰਡ ਨਹੀਂ ਹੁੰਦੀ ਜਾਂ ਚਾਹ ਨਹੀਂ ਹੁੰਦੀ ਤੇ ਜਾਂ ਸਿਲੰਡਰ ਮੁੱਕਿਆ ਹੁੰਦਾ। ਗੱਲ ਸਹੀ ਹੈ, ਗਲਤ ਹੈ ਮੇਰੀ? ਤੜਕੇ ਉੱਠ ਕੇ ਫੇਰ ਉਹਨਾਂ ਨੂੰ ਫਿਕਰ ਹੋ ਜਾਂਦਾ ਵੀ ਯਾਰ ਦਿਹਾੜੀ ਜਾਊਂਗਾ ਤੇ ਮੈਂ ਸ਼ਾਮ ਨੂੰ 4 ਰੁਪਈਏ ਲੈ ਕੇ ਆਊਂਗਾ। ਤੇ ਦੂਜਾ ਫਿਰ ਬੱਚਿਆਂ ਦਾ ਜਿਹੜਾ ਭਵਿੱਖ ਹੈਗਾ, ਜਿਹੜਾ ਉਹ ਬੱਚੇ ਆਪਣੇ ਪੜ੍ਹਦੇ ਪਏ ਹੈਗੇ ਸਕੂਲਾਂ ਦੇ ਵਿੱਚ, ਉਹਨਾਂ ਦੇ ਪਿੱਛੇ ਵੀ ਆਪਾਂ ਨਹੀਂ ਜਾਂਦੇ, ਨਹੀਂ ਜਾਂਦੇ ਨਾ ਜ਼ਿਆਦਾਤਰ ਆਪਣੇ ਕੰਮਾਂ ਵੱਲ ਧਿਆਨ ਹੁੰਦਾ ਹੈ, ਕਿਉਂਕਿ ਸਕੂਲ 'ਚ ਆਪਾਂ ਕਦੇ ਪਤਾ ਨਹੀਂ ਲੈਂਦੇ ਜਾ ਕੇ ਵੀ ਸਾਡੇ ਬੱਚੇ ਕਿਵੇਂ ਪੜ੍ਹ ਰਹੇ, ਕਿਵੇਂ ਨਹੀਂ। ਤੇ ਆਪਾਂ ਨੂੰ ਸਕੂਲਾਂ ਵਿੱਚ ਵੀ ਜਾ ਕੇ ਪਤਾ ਲੈਣਾ ਚਾਹੀਦਾ ਹੈ। ਜੇ ਕਈ ਵਾਰੀ ਹੁਣ ਜਿਵੇਂ ਇੱਥੇ ਕਮੇਟੀ ਬਣੀ ਹੋਵੇ ਤੁਹਾਡੇ ਵਾਰਡ ਦੀ, ਤੇ ਸਕੂਲ ਦੇ ਵਿੱਚ ਆਂਗਣਵਾੜੀ ਹੈ ਜਾਂ ਕੁਝ ਵੀ ਹੈ, ਤੇ ਜਾਓ ਉੱਥੇ ਪਤਾ ਲਓ। ਤੇ ਆਪਣਾ ਕਿਉਂਕਿ ਇਹ ਜਿਹੜਾ ਸਮਾਜ ਹੈਗਾ, ਸਿੱਖਿਆ ਹੈਗੀ ਹੈ, ਸਿਹਤ ਹੈਗੀ ਹੈ, ਉਹ ਬੈਕਗ੍ਰਾਉਂਡ ਪਿੱਛੇ ਨੂੰ ਬਹੁਤ ਜਾ ਰਹੀ ਹੈਗੀ ਹੈ। ਇਹਨੂੰ ਉੱਪਰ ਆਪਾਂ ਲੈ ਕੇ ਆਉਣਾ। ਸਰਕਾਰਾਂ ਸਰਕੂਰਾਂ ਤੇ ਆਸ ਨਹੀਂ ਛੱਡੋ। ਸਰਕਾਰਾਂ ਤੇ ਹੈ, ਕੋਈ ਮੰਤਰੀ ਬਣਿਆ, ਕੋਈ ਐਮਐਲਏ ਬਣਿਆ ਜਾਂ ਕੋਈ ਐਮਪੀ ਬਣਿਆ ਜਾਂ ਕੋਈ ਪਾਰਲੀਮੈਂਟ ਦਾ ਮੈਂਬਰ ਹੈ, ਉਹ ਤਾਂ ਆਪਦਾ ਪਰਿਵਾਰ ਸੈੱਟ ਕਰਕੇ ਕੋਠੀਆਂ ਪਾ ਕੇ ਚੰਡੀਗੜ੍ਹ ਬੈਠੇ ਹੋਏ, ਉਹਨਾਂ ਨੂੰ ਤੁਹਾਡਾ ਫਿਕਰ ਥੋੜੀ ਹੈ। ਗਲਤ ਹੈਗਾ ਗੱਲ ਮੇਰੀ?
ਸਹੀ ਗੱਲ ਹੈ।
ਇਹ ਆਪਣੇ ਇੱਥੋਂ ਦੇ ਭਵਿੱਖ ਦੇ ਲੋਕ ਸੋਚਣ ਵੀ ਅਸੀਂ ਕਿੱਥੇ ਰਹਿ ਰਹੇ ਹਾਂ, ਕਿੱਥੇ ਖਾ ਰਹੇ ਹਾਂ, ਕਿੱਥੇ ਪੀ ਰਹੇ ਹਾਂ ਤੇ ਸਾਨੂੰ ਲੋੜ ਕੀ ਹੈ। ਸਾਡੇ ਸਮਾਜ ਨੂੰ ਜਾਗਣ ਦੀ ਲੋੜ ਹੈ। ਹਜੇ ਵੀ ਸਮਾਜ ਆਪਣਾ ਬੈਕ। ਠੀਕ ਹੈ, ਤੁਸੀਂ ਰਵੀ ਜੀ ਇਹ ਜ਼ਿੰਮੇਵਾਰੀ ਇੱਥੋਂ ਦੀ ਸੰਭਾਲੋ ਸਾਰੀ, ਜਿੱਥੇ ਜਿੱਥੇ ਪ੍ਰੋਬਲਮ ਆਉਂਦੀ ਹੈ ਮੈਨੂੰ ਬੁਲਾ ਲਿਆ ਕਰੋ, ਹੱਲ ਕਰਾ ਕੇ ਦਿੰਦੇ ਉਹਨਾਂ ਦਾ ਮਕਾਨਾਂ ਦਾ, ਠੀਕ ਹੈ? ਹਾਂ, ਉਧਰ ਮੰਤਰੀ ਤੋਂ ਵੀ ਕਰਾ ਕੇ ਦਿੰਦੇ ਆ ਤੇ
ਇੱਕ ਮੰਜੇ ਦੀ ਥਾਂ ਹੈਗੀ ਤੇ ਤਿੰਨ ਜਣੇ ਦੇ ਵਿਚਾਰੇ ਸੌਂਦੇ ਹੈਗੇ। ਤਿੰਨ ਵਿੱਚੇ ਰੋਟੀਆਂ ਪਕਾਉਂਦੇ ਹੈਗੇ ਆ।
ਚਲੋ ਮਾਤਾ, ਗੱਲ ਇਹ ਹੈ ਕਿ ਮੈਂ ਐਵੇਂ ਝੂਠ ਨਹੀਂ ਮਾਰਦਾ, ਤੂੰ ਮੇਰੀ ਮਾਂ ਹੈ।
ਹਾਂ।
ਠੀਕ ਹੈ, ਕਹਿੰਦਾ ਵਾਅਦਾ ਓਨਾ ਕੁ ਕਰੋ ਜਿੰਨਾ ਕੁ ਆਪਾਂ ਪੂਰਾ ਕਰ ਠੀਕ ਹੈ।
ਫਿਰ ਆਣ ਕੇ ਤਾਂ ਅਸੀਂ ਰਵੀ ਨੂੰ ਕਹਿਤਾ, ਮਗਰ ਵੀ ਤੂੰ ਕਰਾ ਮਾੜਾ।
ਕੋਈ ਗੱਲ ਨਹੀਂ, ਰਵੀ ਸਾਡਾ ਭਰਾ ਹੈਗਾ ਵੱਡਾ, ਤੇ ਰਵੀ ਨਾਲ ਅਸੀਂ ਖੜੇ ਵੀ ਹੈਗੇ, ਤੁਹਾਡੇ ਨਾਲ ਵੀ ਖੜੇ, ਆਪਦਾ ਪਰਿਵਾਰ ਹੈ ਸਾਡਾ।
ਛੋਟਾ ਭਰਾ ਹੈਗਾ, ਮੇਰਾ ਮੁੰਡਾ ਹੈਗਾ।
ਠੀਕ ਹੈ, ਤੇ ਇਸ ਕਰਕੇ ਮੈਂ ਇਹ ਗੱਲ ਕਹਿੰਦਾ ਵੀ ਗੱਲ ਓਨੀ ਕੁ ਕਰੋ ਜਿੰਨੇ ਕੁ ਆਪਾਂ ਪੂਰੇ ਆ ਸਕੀਏ। ਠੀਕ ਹੈ, ਅਸੀਂ ਇਹ ਅਪਲਾਈ ਕਰਾ ਦਿੰਦੇ ਹੈਗੇ ਆ ਤੁਹਾਡੇ ਜਿੰਨੇ ਵੀ ਇੱਥੇ ਮਕਾਨ ਟੁੱਟੇ ਹੈਗੇ ਆ। ਠੀਕ ਹੈ, ਤੇ ਤੂੰ ਨਾ ਵਿਹਲੇ ਟਾਈਮ ਇਹਨਾਂ ਨੂੰ ਲੈ ਕੇ ਦਫ਼ਤਰ ਆ ਆਪਣੇ ਟਾਈਮ। ਕੱਲ ਨੂੰ ਆ ਜਾ, ਪਰਸੋਂ ਤੇ ਮੈਂ ਮਿਲਣਾ ਨਹੀਂ ਕਿਉਂਕਿ ਮੀਟਿੰਗ ਹੈ ਮੇਰੀ ਤੇ ਬਾਹਰ ਚਲਾ ਜਾਵਾਂ ਮੈਂ 2 ਦਿਨ ਲਈ। ਕੱਲ ਨੂੰ ਇਹਨਾਂ ਨੂੰ ਬੁਲਾ ਲਿਆ, ਜਿਹਨਾਂ ਜਿਹਨਾਂ ਦੇ ਮਕਾਨ ਹੈਗੇ ਆ ਮਤਲਬ ਟੁੱਟੇ ਹੋਏ, ਤੇ ਇਹਨਾਂ ਦੀ ਇੱਕ ਫੋਟੋਆਂ ਖਿੱਚ ਕੇ, ਠੀਕ ਹੈ, ਉਹ ਫੋਟੋਆਂ ਨਾਲ ਲੱਗ ਜਾਣਗੀਆਂ। ਵੀਰੇ, ਇਹ ਤੁਹਾਨੂੰ ਘਰੇ ਬੈਠੇ ਨੇ ਕਿਸੇ ਨੇ ਮਕਾਨ ਕੋਣ, ਜੇ ਤੁਸੀਂ ਕਹਿੰਦੇ ਨੇ ਬੀਬਾ ਆ ਕੇ ਬਲਜੀਤ ਕੌਰ ਤੇ ਭੈਣ ਸਾਡੀ ਉਹ ਦੇ ਜੂਗੀ, ਕਿਸੇ ਨੇ ਦੇਣੇ, ਇਕੱਲੇ ਫੋਟੋਆਂ ਖਿਚਾਉਣ ਵਾਲੇ ਆਉਂਦੇ ਲੀਡਰ ਸਾਰੇ, ਮੈਂ ਤੁਹਾਨੂੰ ਸਹੀ ਦੱਸਾਂ। ਠੀਕ ਹੈ, ਆਹ ਗੱਲ ਹੈਗੀ, ਥੋੜਾ ਤੁਹਾਨੂੰ ਜਾਗਣਾ ਪੈਣਾ।
ਨਹੀਂ, ਉਹ ਤਾਂ ਆਪ ਹੀ ਆਈ ਸੀ ਬਲਜੀਤ ਕੌਰ।
ਹਾਂ।
ਦੇਖ ਕੇ ਗਈ ਸੀ।
ਉਹ ਕੱਲ ਪਰਸੋਂ ਉੱਥੇ ਮੱਚੀ ਆ ਅੱਗ, ਮੱਚੀ ਆ, ਅੱਗ ਲੱਗੀ ਹੈ, ਉਹਨਾਂ ਨੂੰ ਪਤਾ ਕਿੰਨੇ ਦੇ ਗਈ ਹੈ, ਕੀ ਦਿੱਤਾ ਹੁਣ?
ਉਹਨਾਂ ਨੇ 20 ਲੱਖ।
ਉਹ ਭਰਾਵਾ, ਦੋ ਤਰਪਾਲਾਂ ਦੇ ਕੇ ਸਾਰ ਗਈ ਉੱਥੇ। ਮੈਂ ਜਾ ਕੇ ਆਇਆ ਉੱਥੇ, ਵਿਚਾਰੇ ਤਰਪੜੂ ਤਰਪੜੂ ਕਰਦੇ 26 ਨੰਬਰ ਵਾਰਡ 'ਚ।
ਰਵਿਦਾਸ ਵਾਲੇ।
ਹਾਂ, ਮੰਤਰੀ ਹੋਵੇ, ਸਰਕਾਰ ਤੁਹਾਡੀ ਹੋਵੇ, ਕੈਬਨਿਟ ਇੱਥੋਂ ਦੇ ਲੋਕਾਂ ਨੇ, ਮਲੋਟ ਦੇ ਲੋਕਾਂ ਨੂੰ ਐਮਐਲਏ ਬਣਾਇਆ ਹੋਵੇ ਤੇ ਤਰਪਾਲਾਂ ਤੁਸੀਂ 5-500 ਦੀਆਂ ਤਰਪਾਲਾਂ ਦੇ ਕੇ ਗਰੀਬਾਂ ਨਾਲ ਮਜ਼ਾਕ ਕਰੀ ਜਾਂਦੇ ਹੋ ਯਾਰ।
ਲੱਖ 2 ਲੱਖ ਦੇ ਵੀ ਦੇਣਗੇ ਤਾਂ।
ਨਹੀਂ ਨਹੀਂ, ਚੱਲ ਲੱਖ 2 ਲੱਖ ਛੱਡੋ, ਤੁਸੀਂ 50,000 ਰੁਪਇਆ ਤਾਂ ਦੇ ਦਿਓ ਵਿਚਾਰਿਆਂ ਦਾ, ਉਹਨਾਂ ਦੀ ਕੁੜੀ ਦਾ ਸਮਾਨ ਮੱਚ ਗਿਆ ਸਾਰਾ। ਤੇ ਇਹ ਚੀਜ਼ਾਂ ਨਾ ਆਪਣੇ ਜਿਵੇਂ ਯੂਥ ਆ, ਮੁੰਡੇ ਹੈਗੇ, ਹੁਣ ਸਵਾਲ ਕਰਦੇ, ਸਵਾਲ ਜਵਾਬ ਲੀਡਰਾਂ ਨੂੰ ਕਰੋ ਜਿਹੜੇ ਆਉਂਦੇ, ਕਾਂਗਰਸ ਦੇ ਲੀਡਰ ਹੋ ਗਏ, ਆਪਣਾ ਅਕਾਲੀ ਦਲ ਦੇ ਹੋ ਗਏ, ਹੋਰ ਪਾਰਟੀ। ਬਾਕੀ ਜੋ ਜਾਗਰੂਕ ਮੈਂ ਕਰਾਉਣਾ, ਜਿਹੜੀ ਰਿਪਬਲਿਕਨ ਪਾਰਟੀ ਹੈ ਨਾ, ਜਿਹੜੀ ਇਸ ਪਾਰਟੀ ਦਾ ਮੈਂ ਪ੍ਰਧਾਨ ਹੈ, ਇਹ ਰਿਪਬਲਿਕਨ ਪਾਰਟੀ ਆਫ ਇੰਡੀਆ ਜਿਹੜੀ ਹੈਗੀ ਹੈ, ਇਹ ਆਪਣੇ ਬਾਬਾ ਸਾਹਿਬ ਭੀਮ ਰਾਏ ਡਾਕਟਰ ਅੰਬੇਦਕਰ ਦੀ ਪਾਰਟੀ ਹੈ। ਹਾਂ, ਇਹ ਬਾਬਾ ਸਾਹਿਬ ਭੀਮ ਰਾਏ ਡਾਕਟਰ ਅੰਬੇਦਕਰ ਜੀ ਨੇ ਬਣਾਈ ਸੀ। ਜੇ ਤੁਸੀਂ ਬਾਬਾ ਸਾਹਿਬ ਨੂੰ ਪਿਆਰ ਕਰਦੇ ਹੋ ਕਿ ਨਹੀਂ? ਕਰਦੇ ਆ। ਤੇ ਫਿਰ ਬਾਬਾ ਸਾਹਿਬ ਦੇ ਕੀ ਰਵੀ ਦੇ ਉੱਤੇ ਮੋਹਰ ਲਾ ਕੇ ਰਵੀ ਨੂੰ ਐਮਸੀ
ਆਪਾਂ ਤਾਂ ਸਾਡਾ ਭਰਾ ਇਹਦੇ ਨਾਲ ਹੀ ਖੜੇ ਆ।
ਅੱਜ ਵੀ ਖੜੇ ਆ, ਕੱਲ ਵੀ ਖੜੇ ਆ, ਜਦੋਂ ਆਵਾਜ਼
ਅਸੀਂ ਤਾਂ ਆਪ ਕਹੇਗਾ, ਮੈਂ ਕਿਹਾ ਤੇਰੇ ਨਾਲ ਹੀ ਹੈ।
ਨਹੀਂ ਨਹੀਂ, ਰਵੀ, ਇਹ ਲੈ ਕੇ ਆ ਤੂੰ ਮਸਲੇ ਜਿਹੜੇ ਹੈਗੇ।